ਗੁਰਪ੍ਰੀਤ ਇੱਕ ਸੌ ਪੰਦਰਾਂ ਕਿਲੋ ਕਰਦੇ ਛੋਟੇ।
ਵਿਨੈ ਕੁਮਾਰ, ਲੁਧਿਆਣਾ। ਗੋਲਡ।
ਵਰਲਡ ਵਾਈਡ ਅੰਸ਼ ਆਸ਼ੀਸ਼ ਆਸ਼ੀਸ਼ ਕੁਮਾਰ।
ਸਪੋਰਟਸ ਕਿੱਦਾਂ ਕਰਨੀ ਚਾਹੀਦੀ ਆ ਤੇ ਕਿਉਂ ਕਰੀਦੀ ਆ, ਤੇ ਤੁਹਾਡਾ ਤੇ ਮਾਂ ਪਿਓ ਦਾ ਨਾਮ ਹੋਣਾ ਚਾਹੀਦਾ ਵਾ ਤੁਹਾਡੇ ਬੱਚੇ ਦੀ ਪਛਾਣ। ਇਹ Madam please, madam please, please, ਕਿਉਂਕਿ ਜਦ ਉਹ ਮਹਾਨ ਹਸਤੀ ਆ, ਇੱਕ ਜਿਹੜਾ ਅਜੂਬਾ ਬੰਦਾ ਕਰਦਾ ਤੇ ਨਾਮ ਉਹਦਾ ਹੈਗਾ ਖੇਡ ਦੇ ਵਿੱਚ।
Arshdeep Amritsar,
ਤੇ ਮੈਨੂੰ ਕੋਈ ਦੱਸੇ ਵੀ ਕਿਹਦੇ ਪਾਪਾ ਵਾ, ਕੋਈ ਮਾੜਾ ਦੱਸੇ, ਉਹਨੂੰ ਸਪੈਸ਼ਲ ਸਨਮਾਨਿਤ ਕਰਾਂਗੇ।
ਅਭਿਸ਼ੇਕ।
ਅਭਿਸ਼ੇਕ, ਵਾਹ ਜੀ ਵਾਹ, ਵਾਹ ਵਾਹ, ਤਾੜੀਆਂ ਕਰੋ ਤੁਸੀਂ। ਸਦਾਈਏ ਇਹੋ ਜਿਹਾ ਨਾਮ ਬਣਾਓ।
ਮੇਰਾ ਰਾਣੇ ਨੂੰ ਤੀਹ ਸਾਲ ਪੁਰਾਣਾ।
ਸਾਡਾ ਫੈਮਿਲੀ ਰਿਸ਼ਤੇ ਆ। ਅਭਿਸ਼ੇਕ ਸ਼ਰਮਾ ਵੀ ਆਪਣਾ ਆਏਗਾ, ਹੁਣ ਗੁਜਰਾਤ ਆ। ਜਦੋਂ ਆਪਣੇ ਬੱਚਿਆਂ ਦਾ ਜਿਮ ਵੀ ਆਪਾਂ ਮਹੂਰਤ ਕਰਨਾ, ਭਾਵੇਂ ਅਸੀਂ ਮਹੂਰਤ ਕਰੀਏ ਨਾ ਕਰੀਏ, ਪਰ ਬੱਚਿਆਂ ਦੀ ਇੱਕ ਉਮੀਦ ਹੈਗੀ ਆ ਕਿ ਜਦੋਂ ਵੀ ਆਪਾਂ ਵਰਲਡ ਦੇ ਵਿੱਚ ਇੱਕ ਬੱਚਿਆਂ ਦਾ ਜਿਮ ਖੋਲ੍ਹਣ ਜਾ ਰਹੇ ਆ, ਉਹ ਕਹਿੰਦੇ ਅਸੀਂ ਤਾਂ ਹੀ ਇੱਥੇ ਲਾਉਣੀ ਆ ਜੇ ਅਭਿਸ਼ੇਕ ਸ਼ਰਮਾ ਮਹੂਰਤ ਕਰੇਗਾ। ਤੁਸੀਂ ਵਾਅਦਾ ਕਰਕੇ ਜਾਓ ਕਿ ਅਭਿਸ਼ੇਕ ਸ਼ਰਮਾ ਆਊਗਾ ਤੇ ਫਿਰ ਮਹੂਰਤ ਕਰਾਂਗੇ, ਕਿ ਵਾਅਦਾ ਕਰ ਦਿਓ ਅੱਜ।
ਪਹਿਲਾਂ ਪਹਿਲਾਂ ਤਾਂ ਮੈਂ ਇੱਥੇ ਆਏ ਹੋਏ ਸਾਰੇ ਜਿੰਨੇ ਵੀ ਮੇਰੇ ਛੋਟੇ ਵੀਰ ਭਲਵਾਨ, ਬਾਡੀ ਬਿਲਡਰ ਇੰਨੀ ਮਿਹਨਤ ਕਰ ਰਹੇ ਆ, ਮੈਂ ਉਹਨਾਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਰਦਾ ਔਰ ਮੈਂ ਬੜਾ ਖੁਸ਼ ਹੋ ਰਿਹਾ ਇੰਨਾ ਸਪੋਰਟਸ ਦਾ ਪਿਆਰ ਦੇਖ ਕੇ ਕਿ ਸਾਡੇ ਸਾਰੇ ਮੁੰਡੇ ਨੌਜਵਾਨ ਇਸ ਚੀਜ਼ ਨੂੰ ਲੈ ਕੇ ਚੱਲ ਰਹੇ ਨੇ। ਇਹ ਬੜੀ ਖੁਸ਼ੀ ਦਾ ਦਿਨ ਹੈ ਔਰ ਇਹ ਬਹੁਤ ਵਧੀਆ ਤੁਸੀਂ ਕੰਮ ਕਰਦੇ ਪਏ ਹੋ। ਜਿਹੜਾ ਆਉਣ ਵਾਲਾ ਸਮਾਂ ਜਿਹੜਾ ਲੋਕਾਂ ਨੂੰ ਨਸ਼ਿਆਂ 'ਚ ਲੈ ਕੇ ਜਾਂਦਾ ਪਿਆ, ਉਹ ਬਹੁਤ ਮਾੜੀ ਗੱਲ ਹੈ ਔਰ ਤੁਸੀਂ ਸਾਰੇ ਭਲਵਾਨ ਰਲ ਕੇ ਇਹ ਚੀਜ਼ ਨੂੰ ਪਰਾਂ ਕਰੋ ਔਰ ਆਪਣੀ ਸਿਹਤ ਦਾ ਖਿਆਲ ਕਰੋ ਔਰ ਸਾਰਿਆਂ ਨੂੰ ਸਪੋਰਟਸ ਵੱਲ ਧਿਆਨ ਦਿਓ। ਔਰ ਦੂਸਰੀ ਗੱਲ, ਜਿਹੜੇ ਮੇਰੀ ਰਾਣੇ ਦੇ ਨਾਲ ਮੇਰੀ ਮਿੱਤਰਤਾ ਹੈ, ਮੇਰਾ ਛੋਟਾ ਵੀਰ ਆ, ਇਹਨੇ ਬੜਾ ਪਿਆਰ ਕੀਤਾ, ਇਹਨੇ ਅਭਿਸ਼ੇਕ ਦਾ ਵੀ ਬਹੁਤ ਪਿਆਰ ਕੀਤਾ, ਅਕਸਰ ਮੇਰੇ ਨਾਲ ਹੀ ਰਹਿੰਦੇ ਸੀ ਔਰ ਅਸੀਂ ਇੰਟਰਨੈਸ਼ਨਲ ਲੈਵਲ ਤੇ ਵੀ ਗਏ ਹਾਂ, ਰਾਣਾ ਮੇਰੇ ਨਾਲ ਗਿਆ ਔਰ ਆਪਾਂ ਬਹੁਤ ਹੀ ਜ਼ਿਆਦਾ ਇੰਜੋਏ ਕੀਤਾ। ਇਹ ਸ਼ੁਰੂ ਤੋਂ ਹੀ ਸਪੋਰਟਸ ਦੇ ਨਾਲ ਜੁੜਿਆ ਹੈ ਔਰ ਮੈਂ ਇਹਨਾਂ ਨੂੰ ਅਕਸਰ ਵਧਾਈ ਦਿੰਦਾ ਕਿ ਅੱਜ ਜਿੰਨੇ ਅੱਜ ਮੁੰਡੇ ਸਾਰੇ ਇੱਥੇ ਕੰਪੀਟੀਸ਼ਨ ਲੜਨ ਆਏ ਆ ਔਰ ਇਹ ਵਧਾਈ ਦੇ ਪਾਤਰ ਨੇ ਔਰ ਮੈਂ ਬਹੁਤ ਉਮੀਦ ਕਰਦਾ ਕਿ ਤੁਹਾਡੇ ਵਿੱਚੋਂ ਵਰਲਡ ਲੈਵਲ ਤੇ ਮੁੰਡੇ ਜਾਣ ਔਰ ਅੱਗੇ ਆਪਣਾ ਜੀਵਨ ਬਣਾਉਣ।
ਕੈਨੇਡਾ ਜਿਹੜੀ ਹੋ ਰਹੀ ਹੈ, ਮੈਨੂੰ ਇਹਨਾਂ ਨੇ ਦੱਸਿਆ, ਉਹਦੇ ਵਿੱਚ ਪਾਰਟੀਸਪੇਟ ਕਰਨ। ਔਰ ਮੈਂ ਹੁਣੇ ਆਸਟ੍ਰੇਲੀਆ ਤੋਂ ਆਇਆ, ਉੱਥੇ ਵੀ ਮੁੰਡਿਆਂ ਨੂੰ ਦੇਖ ਕੇ ਬੜਾ ਖੁਸ਼ ਹੋਇਆ। ਉੱਥੇ ਦੇ ਜਿਮ ਮੁੰਡੇ ਕਰ ਰਹੇ ਆ, ਉੱਥੇ ਲੋਕਾਂ ਨੂੰ ਆਪਣੇ ਸਰੀਰ ਦੇ ਨਾਲ ਇੰਨਾ ਪਿਆਰ ਹੈ ਕਿ ਮੈਂ ਦੱਸ ਨਹੀਂ ਸਕਦਾ। ਔਰ ਇਹੋ ਹੀ ਪਿਆਰ ਤੁਹਾਡਾ ਜਿਹੜਾ ਅੱਜ ਦੇਖ ਕੇ ਬੜੀ ਖੁਸ਼ੀ ਹੋ ਰਹੀ ਹੈ। ਔਰ ਇਹ ਰਾਣਾ ਵਧਾਈ ਦਾ ਪਾਤਰ ਹੈ ਔਰ ਸਾਥ ਤੁਹਾਡਾ ਸਾਰਿਆਂ ਦਾ ਹੈ। ਇਸ ਕਰਕੇ ਮੈਂ ਸਾਰਿਆਂ ਨੂੰ ਵਧਾਈ ਦਿੰਦਾ। ਔਰ ਜਿਹੜੀ ਇਹਨਾਂ ਨੇ ਅਗਲਾ ਜਿਮ ਦੀ ਗੱਲ ਕੀਤੀ ਆ, ਮੈਂ ਵਾਅਦਾ ਕਰਦਾ ਕਿ ਅਭਿਸ਼ੇਕ ਸ਼ਰਮਾ ਇਹਦੇ ਜਿਮ 'ਚ ਜ਼ਰੂਰ ਆਏਗਾ।
ਤੇ ਇੱਕ
ਅਰਸ਼ਦੀਪ।
ਭਰਾ ਵੀ ਆ, ਸਾਡੀ ਰੋਜ਼ ਦੋ ਦੋ ਘੰਟੇ ਗੱਲ ਵੀ ਹੁੰਦੀ ਆ। ਤੇ ਜੇ ਵਾਕਈ ਪਿਆਰ ਹੈਗਾ ਇਸ ਚਾਰ ਸੀਟ ਦੇ ਵਿੱਚ ਪੰਜਾਹ ਕਿਲੋਮੀਟਰ ਤੇ ਰਣਵੀਰ ਸਿੰਘ ਸੰਧੂ ਇੱਕ ਸਰਪੰਚ ਸਾਹਿਬ ਵਾਸਤੇ ਤਾੜੀ ਮਾਰ ਕੇ ਜ਼ੋਰਦਾਰ। ਬਹੁਤ ਬਹੁਤ ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਪ੍ਰਤਾਪ ਸਿੰਘ, ਤਸ਼ਨਪ੍ਰੀਤ ਸਿੰਘ,
ਫੋਟੋ ਕਰ ਲਓ ਜੀ।
ਮਾਧਵ ਕਪੂਰ।
ਤੁਸੀਂ ਅੱਜ ਇੱਥੇ ਪਹੁੰਚੇ ਹੋ ਐਜ਼ ਏ ਅਭਿਸ਼ੇਕ ਦੇ ਫਾਦਰ, ਜਿਸ ਲੈਵਲ ਤੇ ਤੁਹਾਡਾ ਬੇਟਾ ਪਹੁੰਚਿਆ ਹੈ, ਉਸ ਦੇ ਲਈ ਸ਼ਾਇਦ ਖਾਸੀ ਮੁਸ਼ੱਕਤ ਸ਼ਾਇਦ ਤੁਹਾਨੂੰ ਵੀ ਕਰਨੀ ਪਈ ਹੋਏਗੀ, ਕਿਉਂਕਿ ਜਦੋਂ ਬੰਦਾ ਕਿਸੇ ਪਦਵੀ ਤੇ ਪਹੁੰਚ ਜਾਂਦਾ ਹੈ, ਸਾਰੀ ਦੁਨੀਆ ਨਾਲ ਰਲਦੀ ਹੈ। ਜਿਹੜੇ ਬੰਦੇ ਉੱਚੀ ਪਦਵੀ ਤੇ ਪਹੁੰਚ ਜਾਂਦੇ ਨੇ, ਮੇਰਾ ਸਵਾਲ ਫਿਰ ਵੀ ਉਹੀ ਹੈ ਕਿ ਕੀ ਬਾਕੀ ਸਪੋਰਟਸ ਨੂੰ ਵੀ ਤੁਸੀਂ ਇੱਕ ਪ੍ਰੋਤਸਾਹਿਤ ਕਰੋਗੇ, ਜਿਵੇਂ ਰਾਣਾ ਜੀ ਨਾਲ ਤੁਹਾਡੇ ਜਿਹੜੇ ਫੈਮਿਲੀ ਰਿਲੇਸ਼ਨਸ ਨੇ, ਉਸ ਬਾਰੇ ਦੱਸੋ ਵੀ ਤੁਸੀਂ ਆਉਣ ਵਾਲੀ ਪੀੜ੍ਹੀ ਲਈ ਕੀ ਕਰ ਸਕਦੇ ਹੋ?
ਦੇਖੋ ਜੀ, ਪਹਿਲਾਂ ਤੇ ਸਾਰੇ ਅੰਮ੍ਰਿਤਸਰ ਵਾਸੀਆਂ ਨੂੰ ਮੇਰਾ ਨਮਸਕਾਰ, ਕਿਉਂ ਇਹ ਗੁਰੂ ਦੀ ਨਗਰੀ ਹੈ। ਇੱਥੇ ਸਾਰਿਆਂ ਨੂੰ ਬੜਾ ਆਸ਼ੀਰਵਾਦ ਮਿਲਦਾ ਔਰ ਇੱਥੇ ਪਰਮਾਤਮਾ ਦੀ ਇੰਨੀ ਕਿਰਪਾ ਹੈ। ਇੱਥੋਂ ਬੜੇ ਬੜੇ ਵੱਡੇ ਸਪੋਰਟਸਮੈਨ ਨਿਕਲੇ ਆ, ਬੜੇ ਬੜੇ ਵੱਡੇ ਗਿਆਨੀ ਨਿਕਲੇ ਆ, ਜਿਨ੍ਹਾਂ ਨੇ ਅੰਮ੍ਰਿਤਸਰ ਧਰਤੀ ਦਾ ਨਾਂ ਉੱਚਾ ਕੀਤਾ। ਇਹ ਗੁਰੂ ਰਾਮਦਾਸ ਦੀ ਨਗਰੀ ਹੈ। ਇੱਥੇ ਅਸੀਂ ਨਮਸਕਾਰ ਕਰਦੇ ਹਾਂ ਕਿ ਇੱਥੋਂ ਹੀ ਆਸ਼ੀਰਵਾਦ ਲੈ ਕੇ ਅਭਿਸ਼ੇਕ ਸ਼ਰਮਾ ਅੱਜ ਹਿੰਦੁਸਤਾਨ ਦੀ ਟੀਮ 'ਤੇ ਪਹੁੰਚਿਆ। ਇਹ ਤੁਹਾਡੇ ਸਾਰਿਆਂ ਦਾ ਯੋਗਦਾਨ ਔਰ ਆਸ਼ੀਰਵਾਦ ਹੈ ਔਰ ਉਹ ਆਸ਼ੀਰਵਾਦ ਦੇ ਹੀ ਨਾਲ ਉੱਪਰ ਇੰਡੀਆ ਟੀਮ 'ਚ ਪਹੁੰਚਿਆ। ਦੂਸਰੀ ਗੱਲ ਹੈਗੀ ਹੈ ਵੀ ਆਲ ਸਪੋਰਟਸ ਨੂੰ ਮੈਂ ਤਾਂ ਇਹ ਕਹਿੰਦਾ ਵੀ ਜਿਹੜੀ ਮਰਜ਼ੀ ਬੱਚਾ ਕੋਈ ਗੇਮ ਖੇਡਦਾ, ਉਹਨੂੰ ਖੇਲਣੀ ਚਾਹੀਦੀ ਹੈ, ਉਹਨੂੰ ਸਪੋਰਟਸ ਦੇ ਨਾਲ ਪਿਆਰ ਹੋਣਾ ਚਾਹੀਦਾ ਔਰ ਸਰਕਾਰਾਂ ਨੂੰ ਉਹਨਾਂ ਨੇ ਹਰ ਗੇਮ ਦੀ ਮਦਦ ਕਰਨੀ ਚਾਹੀਦੀ ਹੈ।
ਔਰ ਜਿਹੜਾ ਜਿੱਥੋਂ ਤੱਕ ਮੇਰਾ ਯੋਗਦਾਨ ਦਿੱਤਾ ਤੁਸੀਂ, ਮੈਂ ਕ੍ਰਿਕਟ ਦੀ ਫੀਲਡ 'ਚ ਹੈਗਾ, ਮੈਂ ਉਹਦੀ ਤਾਂ ਸੇਵਾ ਕਰਦਾ ਪਿਆ। ਮੈਨੂੰ ਕੋਈ ਦੂਸਰੀ ਗੇਮ ਦਾ ਵੀ ਕੋਈ ਆ ਕੇ ਮਿਲਦਾ, ਮੈਂ ਉੱਦਾਂ ਹੀ ਪਿਆਰ ਕਰਦਾ ਜਿੱਦਾਂ ਕਿ ਮੈਂ ਸਾਰਿਆਂ ਨਾਲ ਕਰਦਾ। ਮੈਨੂੰ ਸਾਰੀਆਂ ਹੀ ਗੇਮਾਂ ਬੜੀਆਂ ਵਧੀਆ ਲੱਗਦੀਆਂ, ਕਿਉਂ ਇਹ ਗੇਮਾਂ ਦੇ ਰਾਹੀਂ ਹੀ ਅੱਜ ਸਾਡੇ ਬੱਚੇ ਕਿਸੇ ਪੁਜ਼ੀਸ਼ਨਾਂ 'ਤੇ ਪਹੁੰਚਦੇ ਨੇ ਔਰ ਵੱਡੇ ਵੱਡੇ I S ਅਫਸਰ ਬਣ ਰਹੇ ਨੇ, ਕੋਈ ਡਾਕਟਰ ਬਣ ਰਿਹਾ, ਕੋਈ ਬਿਜ਼ਨਸਮੈਨ ਬਣ ਰਿਹਾ, ਕੋਈ ਵੱਡਾ ਬਣ ਰਿਹਾ ਸਪੋਰਟਸ ਦੇ ਵਜ੍ਹਾ ਨਾਲ। ਤੁਸੀਂ ਦੇਖੋ, ਹਿੰਦੁਸਤਾਨ ਦੇ ਵੱਡੇ ਵੱਡੇ ਅਹੁਦਿਆਂ 'ਤੇ ਸਪੋਰਟਸਮੈਨ ਬੈਠੇ ਨੇ ਔਰ ਇਹ ਸਪੋਰਟਸ ਕਰਕੇ ਹੀ ਹੈਗਾ ਸਾਰਾ। ਅਤੇ ਸੈਕਿੰਡ ਜਿਹੜੀ ਸਪੋਰਟਸ ਹੈ, ਇਹ ਮੈਂ ਤਾਂ ਕਹਿੰਦਾ ਹਰ ਬੱਚੇ ਨੂੰ, ਹਰ ਘਰ ਦੇ ਵਿੱਚ ਹਰ ਇੱਕ ਨੂੰ ਆਪਣੇ ਆਪਣੇ ਬੱਚਿਆਂ ਨੂੰ ਇਸ ਗੇਮ ਵੱਲ ਲਾਓ, ਕਿਉਂਕਿ ਜਿਹੜਾ ਆਉਣ ਵਾਲਾ ਸਮਾਂ, ਜਿਹੜਾ ਅਸੀਂ ਇੱਧਰ ਪੰਜਾਬ ਵੱਲ ਦੇਖਦੇ ਪਏ ਹਾਂ ਕਿ ਲੋਕ ਜ਼ਿਆਦਾ ਨਸ਼ੇ ਵੱਲ ਜ਼ਿਆਦਾ ਜਾ ਰਹੇ ਸੀ, ਉਹ ਸਰਕਾਰ ਬੜੀ ਬੋ ਉਹਦੇ ਬਾਰੇ ਬੋਲਦੀ ਪਈ ਆ ਔਰ ਸਾਨੂੰ ਸਾਰਿਆਂ ਸਪੋਰਟਸਮੈਨਾਂ ਨੂੰ ਰਲ ਕੇ ਇਸ ਚੀਜ਼ ਦੇ ਅਗੇਂਸਟ ਜਾਣਾ ਚਾਹੀਦਾ ਕਿ ਅਸੀਂ ਬੱਚਿਆਂ ਨੂੰ ਅੱਛੀ ਸਿੱਖਿਆ ਦੇਈਏ, ਅੱਛਾ ਉਹਨਾਂ ਨੂੰ ਵਰਤ ਰਹਿਣ ਦਾ ਰਹਿਣ ਦਾ ਸਾਰਾ ਸਿਸਟਮ ਦਈਏ ਔਰ ਉਹਨਾਂ ਨੂੰ ਸਪੋਰਟਸ ਵੱਲ ਲਾ ਕੇ ਨਸ਼ਿਆਂ ਤੋਂ ਦੂਰ ਰੱਖੀਏ।
ਤੇ ਜਿਸ ਤਰ੍ਹਾਂ ਕਿ ਰਾਣਾ ਜੀ ਵੱਲੋਂ ਤਕਰੀਬਨ ਸਮੇਂ-ਸਮੇਂ ਤੇ ਇਹੋ ਜਿਹੇ ਸਪੋਰਟਸ ਜਿਹੜੇ ਹੈਗੇ ਨੇ ਪ੍ਰੋਗਰਾਮ ਉਹ ਕਰਵਾਏ ਜਾਂਦੇ ਨੇ, ਤੁਸੀਂ ਰਾਣਾ ਜੀ ਦਾ ਕਿੰਨਾ ਕੁ ਯੋਗਦਾਨ ਸਮਝਦੇ ਹੋ?
ਸਾਡੇ ਚੀਫ ਨੇ ਬੁਲਾ ਲਓ ਅੰਦਰ, ਅੰਦਰ ਬੁਲਾ ਲਓ।
ਕਿਉਂਕਿ ਅਸੀਂ ਸਮਝਦੇ ਹਾਂ ਵੀ ਖਾਸ ਤੌਰ ਜਿਹੜਾ ਜਿਸ ਹਲਕੇ 'ਚ ਅਸੀਂ ਬੈਠੇ ਹਾਂ, ਇਹਦੇ ਵਿੱਚ ਨਿੱਝਰ ਸਾਹਿਬ ਐਮ ਐਲ ਏ ਸਾਹਿਬ ਦਾ ਹਲਕਾ, ਚਲੋ ਅਸੀਂ ਵੀ ਪੋਲੀਟੀਕਲ ਗੱਲ ਕੋਈ ਨਹੀਂ ਕਰ ਰਹੇ, ਹਮੇਸ਼ਾ ਇਹ ਪ੍ਰੋਗਰਾਮ ਆਪਣੇ ਆਪ ਆਪਣੇ ਬਲਬੂਤੇ ਤੇ ਕਰਦੇ ਨੇ।
ਦੋਵੇਂ ਨੇ ਅੰਦਰ ਲੈ।
ਇਹਨਾਂ ਦਾ ਤੁਸੀਂ ਇਸ ਸਪੋਰਟ ਲਈ ਕਿੰਨਾ ਕੁ ਇੱਕ ਯੋਗਦਾਨ ਸਮਝਦੇ ਹੋ? ਕੋਈ ਬੜਾ ਇੱਕ ਅਹਿਮ ਹਿੱਸਾ ਪਾ ਰਹੇ ਨੇ।
ਮੈਂ ਦੇਖੋ ਰਾਣਾ ਜੀ ਦੇ ਬਾਰੇ ਦੱਸਦਾ, ਮੇਰਾ ਛੋਟਾ ਵੀਰ ਆ, ਮੇਰੇ ਤੋਂ ਬਹੁਤ ਛੋਟਾ ਹੈ ਔਰ ਮੈਂ ਇਹਨੂੰ ਜਦੋਂ ਇਹ ਖੁਦ ਸਟਾਰਟ ਇਹਨੇ ਕੀਤੀ ਸੀ ਨਾ ਜਿੰਮ, ਉਦੋਂ ਹੀ ਇਹਦੇ ਮਨ ਦੇ ਵਿੱਚ ਇੱਕ ਇੱਛਾ ਸੀ ਕਿ ਮੈਂ ਕੁਛ ਬਣਾ ਔਰ ਬਣ ਕੇ ਆਪਣੇ ਅੰਮ੍ਰਿਤਸਰ ਦਾ ਨਾਂ ਉੱਚਾ ਕਰਾਂ ਔਰ ਮੈਂ ਸਾਰਿਆਂ ਨੂੰ ਕੋਸ਼ਿਸ਼ ਕਰਾਂ ਕਿ ਸਾਰਿਆਂ ਨੂੰ ਇਸ ਫੀਲਡ 'ਚ ਲੈ ਕੇ ਆਵਾਂ। ਫਿਰ ਇਹ ਜਦੋਂ ਜਿਉਂ ਜਿਉਂ ਸਟੈਪ ਅੱਗੇ ਅੱਗੇ ਜਾਂਦਾ ਗਿਆ, ਇਹਦੇ ਮਨ ਦੇ ਵਿੱਚ ਇੱਛਾ ਆਈ ਕਿ ਮੈਂ ਇੱਕ ਜਿੰਮ ਖੋਲ੍ਹਾਂ ਜਿੱਥੇ ਮੈਂ ਆਪ ਵੀ ਟ੍ਰੇਨਿੰਗ ਕਰਾਵਾਂ ਬੱਚਿਆਂ ਨੂੰ, ਕਿ ਜਿਹਦੇ ਅਗਰ ਮੈਂ ਇਸ ਲੈਵਲ ਦਾ ਬਣਿਆ ਤਾਂ ਮੈਂ ਬੱਚਿਆਂ ਨੂੰ ਵੀ ਉਸ ਲੈਵਲ 'ਤੇ ਲੈ ਕੇ ਜਾਵਾਂ। ਇਹਦਾ ਜਨੂੰਨ ਸੀ। ਮੇਰੇ ਨਾਲ ਅਕਸਰ ਗੱਲਾਂ ਇਹਦੀਆਂ ਇਹੋ ਹੀ ਚੱਲਦੀਆਂ ਸੀ, ਕਹਿੰਦਾ ਭਾਅ ਜੀ ਮੈਂ ਹਰ ਇਲਾਕੇ 'ਚ ਇੱਕ ਇੱਕ ਜਿੰਮ ਖੋਲ੍ਹਣਾ ਜਿੱਥੇ ਸਾਰੇ ਮੁੰਡੇ ਆਉਣ ਔਰ ਆਪਣੀ ਵਰਜਿਸ਼ ਕਰਨ ਔਰ ਇਹ ਚੀਜ਼ਾਂ ਨਸ਼ਿਆਂ ਤੋਂ ਦੂਰ ਰਹਿਣ। ਇਹਨਾਂ ਦਾ ਜਿਹੜਾ ਜਨੂੰਨ ਹੈ, ਮੈਂ ਬੜਾ ਇਹਨਾਂ ਨੂੰ ਵਧਾਈ ਦਿੰਦਾ ਕਿ ਇਹੋ ਜਿਹੇ ਕੰਪੀਟੀਸ਼ਨ ਕਰਾਉਣੇ ਸੌਖੇ ਨਹੀਂ ਹੈ, ਇਹ ਬਹੁਤ ਹੀ ਔਖੇ ਆ। ਇੰਨੀ ਦੁਨੀਆ ਨੂੰ ਇਕੱਠੇ ਕਰਨਾ, ਇੰਨੇ ਸਾਰੇ ਜਿੰਮ ਵਾਲਿਆਂ ਨੂੰ ਬੁਲਾਉਣਾ, ਸ਼ਹਿਰ ਦੇ ਵਾਸੀਆਂ ਨੂੰ ਬੁਲਾਉਣਾ ਔਰ ਤੁਹਾਡੇ ਵਰਗੇ ਵੀਰ ਜਰਨਲਿਸਟ ਆਉਣੇ ਇੱਥੇ, ਕੋਈ ਆਮ ਗੱਲ ਨਹੀਂ ਹੁੰਦੀ। ਸੈਕਿੰਡ ਹੈਗਾ ਤੁਹਾਡਾ ਬੜਾ ਯੋਗਦਾਨ ਹੈ ਕਿ ਤੁਸੀਂ ਸਪੋਰਟਸ ਨੂੰ ਅੱਛੇ ਤਰੀਕੇ ਨਾਲ ਅੱਗੇ ਦੱਸਦੇ ਹੋ, ਅੱਛੇ ਤਰੀਕੇ ਨਾਲ ਅੱਗੇ ਲੈ ਕੇ ਜਾਂਦੇ ਹੋ। ਇਹ ਤੁਹਾਡਾ ਵੀ ਬਹੁਤ ਧੰਨਵਾਦ ਕਿ ਤੁਸੀਂ ਸਪੋਰਟਸਮੈਨਾਂ ਨੂੰ ਉਹਦੀ ਆਵਾਜ਼ ਅੱਗੇ ਤੱਕ ਉਠਾਉਂਦੇ ਹੋ ਸਰਕਾਰਾਂ ਤੱਕ। ਜਿਹੜਾ ਇਹ ਆਪਣੇ ਕੋਲੋਂ ਪੈਸੇ ਲਾ ਕੇ ਇਹ ਇੰਨੇ ਪਹਿਲਾਂ ਵਰਜਿਸ਼ ਸ਼ੁਰੂ ਕਰਾਈ ਬੱਚਿਆਂ ਨੂੰ, ਫਿਰ ਉਹਨਾਂ ਨੂੰ ਯੂਨੀਫਾਰਮ ਦੇਣੀ, ਫਿਰ ਉਹਨਾਂ ਵਾਸਤੇ ਜਿੰਮ ਲੈ ਕੇ ਆਉਣਾ।
ਇਹਦੇ ਡਾਂਗ ਵੀ ਬੜੀ ਤਗੜੀ ਹੈ ਜੀ ਇਹਦੇ।
ਨਹੀਂ, ਇਹ ਦੇਖੋ ਜੀ, ਜਿਹਦਾ ਕੋਚ ਕੋਚ ਉਹੀ ਹੀ ਚੰਗਾ ਹੁੰਦਾ ਜਿਹੜਾ ਸਖਤ ਹੋਏਗਾ, ਤਦ ਹੀ ਪਲੇਅਰ ਬਣੇਗਾ।
ਹਾਂ, ਹੂੰ।
ਮੇਰੇ ਮੇਰੇ ਵੀ ਕੋਚ ਸਾਹਿਬ ਮੈਨੂੰ ਕਹਿੰਦੇ ਹੁੰਦੇ ਸੀ ਵੀ ਬੇਟਾ, ਅਗਰ ਸਪੋਰਟਸ 'ਚ ਕਿਸੇ ਨੂੰ ਲੈ ਕੇ ਆਉਣਾ ਤਾਂ ਉਹਨੂੰ ਪਿਆਰ ਦੀ ਨਿਗਾਹ ਨਾਲ ਨਹੀਂ ਆ ਸਕਦਾ, ਉਹਨੂੰ ਸ਼ੇਰ ਦੀ ਨਿਗਾਹ ਨਾਲ ਵੇਖੋਗੇ ਤਾਂ ਉਹ ਵਰਜਿਸ਼ ਕਰੇਗਾ। ਇਹ ਜਿਹੜਾ ਸਵੇਰੇ ਉੱਠਣਾ, ਸਰਦੀਆਂ 'ਚ, ਗਰਮੀਆਂ 'ਚ, ਹਰ ਮੌਸਮ 'ਚ ਵਰਜਿਸ਼ ਕਰਨੀ ਕੋਈ ਸੌਖੀ ਗੱਲ ਨਹੀਂ ਹੈ। ਇਹ ਮੈਂ ਬੜੇ ਵਧਾਈ ਦੇ ਪਾਤਰ ਨੇ ਰਾਣਾ ਜੀ, ਇਹ ਛੋਟਾ ਵੀਰ ਹੈ ਆਪਣਾ, ਅਤੇ ਬੜੀ ਖੁਸ਼ੀ ਹੁੰਦੀ ਹੈ ਵੀ ਜਦੋਂ ਇੰਨੇ ਮੁੰਡੇ ਦੇਖ ਕੇ ਭਲਵਾਨ ਇੰਨੇ ਇੰਨੇ ਵਧੀਆ ਸਰੀਰ ਬਣਾਏ ਨੇ। ਔਰ ਮੈਂ ਕਹਿੰਦਾ ਇਹ ਸਰੀਰ ਬਣਾਉਣਾ ਬਹੁਤ ਹੀ ਔਖਾ, ਬਹੁਤ ਹੀ ਔਖਾ, ਔਰ ਜਿਹੜੇ ਬੱਚੇ ਬਣ ਜਾਂਦੇ ਨੇ ਉਹ ਇਸ ਸਰੀਰ ਨੂੰ ਗੁਆਉਣ ਨਾ, ਇਹਨੂੰ ਸਾਂਭ ਕੇ ਰੱਖਣ ਔਰ ਹੋਰ ਪਬਲਿਕ ਨੂੰ ਨਾਲ ਲਾਓ ਹਰ।
ਸਰ, ਇੱਕ ਇੱਕ ਰਾਣਾ ਜੀ ਵੱਲੋਂ ਜਿਹੜਾ ਜਿਮ ਤਿਆਰ ਕੀਤਾ ਜਾ ਰਿਹਾ ਨੌਜਵਾਨਾਂ ਵਾਸਤੇ, ਪ੍ਰਮੋਟ ਕਰਨ ਵਾਸਤੇ, ਉਹਨਾਂ ਨੇ ਇਹ ਇੱਕ ਆਪਣੀ ਖੁਆਇਸ਼ ਉਹਨਾਂ ਦੀ ਕਿ ਜਿਹੜਾ ਤੁਹਾਡੇ ਬੇਟੇ ਜਿਹੜੇ ਅਭਿਸ਼ੇਕ ਜੀ ਆ, ਉਸ ਜਿਮ ਵਿੱਚ ਆ ਕੇ ਤਾਂ ਉਹਦੀ ਓਪਨਿੰਗ ਦੇ ਵਿੱਚ ਉਹ ਮੌਜੂਦ ਹੋਣ।
ਗੋਗਲਾ ਸਾਹਿਬ, ਗੋਗਲੇ ਨੂੰ ਲਿਆ, ਗੋਗਲੇ ਅੰਦਰ ਲਿਆ।
ਕੀ ਰਾਣਾ ਜੀ ਦੀ ਇਹ ਜਿਹੜੀ ਇੱਕ ਖੁਆਇਸ਼ ਹੈ ਦਿਲ ਦੀ, ਉਹ ਇੱਕ ਪਿਤਾ ਹੋਣ ਦੇ ਨਾਤੇ ਜਾਂ ਅਭਿਸ਼ੇਕ ਜੀ ਦੀ ਕਿਸ ਤਰ੍ਹਾਂ?
ਨਾ ਜ਼ਰੂਰ ਸਰ, ਉਹ ਐਕਚੁਅਲੀ ਹੈਗੀ ਅਭਿਸ਼ੇਕ ਨੂੰ ਖੁਦ ਬੜਾ ਜਿੰਮ ਦਾ ਬੜਾ ਸ਼ੌਂਕ ਹੈ। ਉਹ ਦਿਹਾੜੀ 'ਚ ਦੋ ਜਾਂ ਤਿੰਨ ਵਾਰੀ ਕਰਦਾ। ਅਗਰ ਇੰਡੀਆ ਟੀਮ 'ਚ ਵੀ ਜਿੱਥੇ ਵੀ ਹੁੰਦਾ, ਸੈਵਨ ਸਟਾਰ ਹੋਟਲ ਹੋਵੇ, ਫਾਈਵ ਸਟਾਰ ਹੋਵੇ, ਉਹਨੇ ਜਿੰਮ ਕਰਨਾ ਹੀ ਕਰਨਾ। ਅਤੇ ਸ਼ੁਰੂ ਸ਼ੁਰੂ ਤੋਂ ਰਾਣੇ ਨੇ ਉਹਨੂੰ ਬੜੀ ਟਿਪਸ ਦਿੱਤੇ ਨੇ ਵੀ ਕਿਹੜਾ ਵੇਟ ਕਿਹੜੇ ਮਸਲ ਵਾਸਤੇ ਕਿਹੜਾ ਹੋਣਾ ਚਾਹੀਦਾ। ਇਹ ਕਿਉਂ ਹਰ ਇੱਕ ਦੇ ਵਾਸਤੇ ਮਸਲ ਵੱਖਰੇ ਵੱਖਰੇ ਪ੍ਰਕਾਰ ਦੇ ਡਿਵੈਲਪ ਕੀਤੇ ਜਾਂਦੇ ਨੇ। ਇਹ ਕੋਚ ਨੂੰ ਪਤਾ ਹੁੰਦਾ ਵੀ ਕਿਸ ਗੇਮ ਦੇ ਬਾਰੇ ਕਿਹੜੇ ਮਸਲ ਕਿੱਥੇ ਉਹ ਵਾਲੀ ਐਕਸਰਸਾਈਜ਼ ਕਰਾਵਾਂਗੇ ਤਾਂ ਤਦ ਬਣਨੇ ਆ ਅਤੇ ਨੁਕਸਾਨ ਨਾ ਹੋਵੇ ਸਰੀਰ ਦਾ। ਦੂਸਰੀ ਗੱਲ ਹੈ ਕਿ ਰਾਣਾ ਉਹਦਾ ਚਾਚਾ ਆ ਔਰ ਜਦੋਂ ਵੀ ਇਹ ਆਵਾਜ਼ ਦੇਗਾ ਉਹਨੇ ਨਾ ਨਹੀਂ ਕਰ ਸਕਦਾ, ਔਰ ਜਿਹੜੇ ਮਰਜ਼ੀ ਜਿੰਮ ਖੋਲ੍ਹੇ ਉਹ ਅਭਿਸ਼ੇਕ ਆਏਗਾ ਔਰ ਜ਼ਰੂਰ ਆਏਗਾ। ਅੰਮ੍ਰਿਤਸਰ 'ਚ ਹੋਏਗਾ ਤਾਂ ਜ਼ਰੂਰ ਆਏਗਾ ਇਹਦੇ ਕੋਲ। ਹੋਲੀ ਸਿਟੀ ਤੁਸੀਂ ਸਾਰਿਆਂ ਨੇ ਜਾਣਦੇ ਹੋਵੋਗੇ, ਉਹਦੇ ਬਿਲਕੁਲ ਗੇਟ ਦੇ ਨਾਲ ਅਸੀਂ ਆਪਣੀ ਕ੍ਰਿਕਟ ਅਕੈਡਮੀ ਖੋਲ੍ਹੀ ਹੈ। ਕੋਈ ਵੀ ਬੱਚਾ ਆਉਣਾ ਚਾਹਵੇ ਆ ਸਕਦਾ ਔਰ ਅਸੀਂ ਉੱਥੇ ਬੱਚਿਆਂ ਨੂੰ ਟ੍ਰੇਨਿੰਗ ਦੇ ਰਹੇ ਹਾਂ। ਔਰ ਅਸੀਂ ਚਾਹੁੰਦੇ ਹਾਂ ਕਿ ਅੰਮ੍ਰਿਤਸਰ ਦੇ ਬੱਚੇ, ਅਭਿਸ਼ੇਕ ਨਿਕਲਿਆ, ਇਹਦੇ ਨਾਲ ਹੋਰ ਦਸ ਪਲੇਅਰ ਹੋਰ ਅੱਗੇ ਨਿਕਲਣ, ਹਰ ਗੇਮ 'ਚੋਂ ਨਿਕਲਣ। ਮੈਂ ਅਕਸਰ ਹਰ ਗੇਮ ਦੇ ਵਿੱਚ ਜਾਂਦਾ, ਮੈਨੂੰ ਬਹੁਤ ਖੁਸ਼ੀ ਹੁੰਦੀ। ਮੈਨੂੰ ਕ੍ਰਿਕਟ ਨਾਲ ਇਕੱਲਾ ਪਿਆਰ ਨਹੀਂ ਗਾ, ਮੈਨੂੰ ਸਾਰੀਆਂ ਗੇਮਾਂ ਨਾਲ ਬਹੁਤ ਪਿਆਰ ਹੈ। ਮੈਂ ਹਾਕੀ 'ਚ ਵੀ ਜਾਂਦਾ, ਕਬੱਡੀ 'ਚ ਵੀ ਜਾਂਦਾ, ਬੋਡੀ ਬਿਲਡਿੰਗ ਵਾਲਿਆਂ 'ਚ ਵੀ ਜਾਂਦਾ, ਹਾਂ ਗੋਲਬਾ ਅਖਾੜੇ 'ਤੇ ਵੀ ਜਾਂਦਾ ਭਲਵਾਨਾਂ ਕੋਲ, ਔਰ ਉਹਨਾਂ ਨੂੰ ਸਪੋਰਟਸਮੈਨਾਂ ਨੂੰ ਮਿਲ ਕੇ ਮੇਰਾ ਦਿਲ ਹੀ ਬੜਾ ਖੁਸ਼ ਹੁੰਦਾ। ਔਰ ਪਰਮਾਤਮਾ ਅੱਗੇ ਮੈਂ ਇਹ ਅਰਦਾਸ ਕਰੂੰਗਾ ਵੀ ਸਾਰੇ ਆਪਣੇ ਆਪਣੇ ਬੱਚਿਆਂ ਨੂੰ ਹਰ ਸਪੋਰਟਸ 'ਚ ਪਾਓ, ਜਿਹਦੇ 'ਚ ਖੇਡਣਾ ਚਾਹੁੰਦੇ ਉਹ 'ਚ ਜ਼ਰੂਰ ਕਰ ਲਓ।
ਸਰ, ਜਿਸ ਤਰ੍ਹਾਂ ਕਿ ਦੇਖਣ ਚ ਆਉਂਦਾ, ਜਿੰਨਾ ਸਟੇਟਸ ਜਾਂ ਪੈਸਾ ਕ੍ਰਿਕਟ 'ਚ ਹੈ, ਹੋਰ ਕਿਸੇ ਸਪੋਰਟਸ ਨਹੀਂ ਹੈਗਾ। ਸ਼ਾਇਦ ਸਰਕਾਰਾਂ ਜਾਂ ਵੀਵਰਸ ਵੀ ਜਿਹੜੇ ਸ਼ਾਇਦ ਮੋਬਾਈਲ ਜਾਂ ਟੀਵੀ ਤੇ ਦੇਖਦੇ ਹੋ, ਜ਼ਿਆਦਾ ਨਹੀਂ ਦਿਸਦੇ। ਇਹ ਕਰੇਜ਼ ਤੇ ਵੀ ਡਿਪੈਂਡ ਕਰਦਾ ਹੈ, ਕਿਉਂਕਿ ਬੱਚਾ ਤਾਂ ਸਟਾਰਟਿੰਗ ਤੇ ਮੋਟੀਵੇਸ਼ਨਸ ਤਾਂ ਲੈਂਦਾ ਹੀ ਲੈਂਦਾ ਸਰ, ਬਟ ਇਨ the sense ਇਹ ਹੈ ਵੀ ਕਈ ਉਹ ਕ੍ਰਿਕਟ ਦੇ ਪਰਛਾਈ ਦੇ ਵਿੱਚ, ਜਿਵੇਂ ਸਾਡੀ ਹਾਕੀ ਹੈ ਜਾਂ ਫੁੱਟਬਾਲ ਹੈ ਜਾਂ ਇੱਕ ਜਿਮਨਾਸਟਿਕ ਹੈ, ਤੁਸੀਂ ਤਾਂ ਸਭ ਨੂੰ ਪ੍ਰਮੋਟ ਕਰ ਰਹੇ ਹੋ, ਪਬਲਿਕ ਨੂੰ ਵੀ ਆਪਣੀ ਥੋੜ੍ਹੀ ਜਿਹੀ ਮੈਂਟੈਲਿਟੀ ਚੇਂਜ ਕਰਨੀ।
ਹਾਂਜੀ।
ਸਰਕਾਰਾਂ ਤਾਂ ਕਰੋੜਾਂ ਰੁਪਏ ਦੇ ਇਨਾਮ ਦੇ ਦਿੰਦੀਆਂ ਜਿਹੜੇ ਕ੍ਰਿਕਟਰਸ ਨੂੰ, ਫਿਰ ਐਡਸ ਮਿਲਦੀਆਂ ਨੇ, ਲੱਖਾਂ ਕਰੋੜਾਂ ਪਤੀ ਹੋ ਜਾਂਦੇ ਨੇ। ਬਟ ਇਨ the sense ਇਹ ਵੀ ਇਹਦਾ ਕਰੇਜ਼ ਸਿਰਫ ਕ੍ਰਿਕਟ ਦਾ ਹੀ ਜ਼ਿਆਦਾ ਹੈ। ਬਾਕੀ ਸਪੋਰਟਸ ਨੂੰ ਇੱਕ ਤੁਹਾਡੇ ਵਰਗੇ ਬੁੱਧੀਜੀਵੀ ਜਾਂ ਰਾਣੇ ਭਾਜੀ ਵਰਗੇ ਇਨੀਸ਼ੀਏਟਿਵ ਲੈ ਕੇ ਅੱਗੇ ਆ ਸਕਦੇ ਆ ਕਿ ਪਬਲਿਕ ਨੂੰ ਨਾਲ ਜੋੜਨਾ ਜ਼ਰੂਰੀ ਹੈ, ਕਿਉਂਕਿ ਸਪੋਰਟਸ ਨਾਲ ਤੁਸੀਂ ਸਮਝਦੇ ਹੋ ਬੱਚੇ ਦਾ ਫਿਊਚਰ ਬਣਦਾ, ਡਿਸਪਲਿਨ ਬਣਦਾ ਹੈ ਤੇ ਸ਼ਾਇਦ ਜੌਬ ਲੱਗ ਕੇ ਉਹਦੀ ਜ਼ਿੰਦਗੀ ਵੀ ਬਣਦੀ ਹੈ। ਕਿ ਉਹਦੇ ਮੁਤਲਕ ਵੀ ਕੋਈ ਇੱਕ ਸਮਝ ਸਕਦੇ ਆ ਵੀ ਇੱਕ ਜੁਆਇੰਟ ਇੱਕ ਇਹੋ ਜਿਹੀ ਕਮੇਟੀ ਬਣੇ ਜਾਂ ਕੋਈ ਇਹੋ ਜਿਹੇ ਆਰਗੇਨਾਈਜੇਸ਼ਨਸ ਕ੍ਰੀਏਟ ਹੋਣ ਕਿ ਹਰ ਇੱਕ ਸਪੋਰਟਸ ਨੂੰ ਸਰਕਾਰ ਵੱਲੋਂ ਬੈਨੀਫਿਟ ਬਰਾਬਰ ਦੇ ਦਵਾਏ ਜਾਣ।
ਨਹੀਂ, ਉਹ ਤੁਹਾਡੀ ਗੱਲ ਬਿਲਕੁਲ ਠੀਕ ਹੈ, ਲੇਕਿਨ ਸਟਾਰਟ ਤਾਂ ਆਪਾਂ ਨੂੰ ਨਾ ਸਕੂਲਾਂ 'ਚ ਸਟਾਰਟ ਕਰਨਾ ਪਏਗਾ ਕਿ ਜਿੰਨੇ ਵੀ ਸਕੂਲ ਵਾਲੇ ਉਹਨਾਂ ਨੂੰ ਉਹਨਾਂ ਨੂੰ ਪਹਿਲ ਕਰਨੀ ਪਏਗੀ ਕਿ ਉਹ ਆਲ ਸਪੋਰਟਸ ਬੱਚਿਆਂ ਨੂੰ ਲੈ ਕੇ ਜਾਣ, ਕਿਉਂ ਬੱਚੇ ਸਾਡੇ ਯੂਥ ਸਕੂਲਾਂ 'ਚ ਪੜ੍ਹਦਾ ਅਤੇ ਸਕੂਲਾਂ ਤੋਂ ਜਦੋਂ ਸਟਾਰਟ ਹੋਏਗੀ ਨਾ ਹਰ ਗੇਮ, ਤਾਂ ਬੱਚਾ ਆਏਗਾ ਹੀ ਆਏਗਾ। ਲੇਕਿਨ ਸੈਕਿੰਡ ਹੈ ਕਿ ਤੁਸੀਂ ਅੰਮ੍ਰਿਤਸਰ ਦੇ, ਮੈਨੂੰ ਡੀ ਸੀ ਸਾਹਿਬ ਵੀ ਮਿਲੇ ਸੀ, ਮੈਂ ਉਹਨਾਂ ਨੂੰ ਵੀ ਮਿਲਿਆ ਸੀ। ਉਹਨਾਂ ਦੇ ਮਨ 'ਚ ਵੀ ਖੁਆਇਸ਼ ਇਹ ਵੀ ਇੱਥੇ ਸਪੋਰਟਸ ਨੂੰ ਜ਼ਿਆਦਾ ਅਹਿਮੀਅਤ ਦਿੱਤੀ ਜਾਵੇ, ਚਾਹੇ ਕਿਸੇ ਵੀ ਗੇਮ ਦਾ ਹੋਵੇ। ਅਸੀਂ ਤਾਂ ਚਾਹੁੰਦੇ ਹਾਂ ਵੀ ਹਰ ਆਲ ਗੇਮ 'ਚ ਬੱਚੇ ਆਉਣ, ਅੱਗੇ ਵਧਣ ਅਤੇ ਸਰਕਾਰਾਂ ਫੰਡ ਵੀ ਦੇਣਗੀਆਂ, ਮਿਲਣਗੇ ਵੀ, ਔਰ ਸਪੋਰਟਸ ਦੇ ਨਾਲ ਪਿਆਰ ਕਰੋ, ਸਾਡਾ ਤਾਂ ਇਹੋ ਹੀ ਹੈ ਸਾਰਿਆਂ ਨਾਲ।
ਸਾਡਾ ਭਰਾ ਥੋੜਾ ਲੇਟ ਹੋ ਗਿਆ ਕਿਉਂਕਿ ਕੋਈ ਨਾ ਪ੍ਰੋਬਲਮ ਹੀ ਕਿਸੇ ਦੇ ਵਿੱਚ ਉੱਥੇ ਫਸ ਗਈ, ਥੋੜਾ ਜਾਮ ਹੀ। ਇਹਨਾਂ ਬਾਰੇ ਮੈਂ ਦੱਸ ਦਿੰਦਾ, ਅਜੇ ਗੋਗਨਾ ਨਾਮ ਆ, ਕਾਮਨਵੈਲਥ ਚੈਂਪੀਅਨ, ਵਰਲਡ ਦੇ ਵਿੱਚ ਕਿੰਨੇ ਪਤਾ ਨਹੀਂ ਟੂਰ, ਦੁਬਈ, ਆਸਟ੍ਰੇਲੀਆ, ਕੈਨੇਡਾ, ਸਿੰਗਾਪੁਰ ਤੇ ਨਿਊਜ਼ੀਲੈਂਡ ਤੇ ਹੋਰ ਆਪਾਂ ਕਿੱਥੇ ਗਏ?
ਅਮਰੀਕਾ।
ਅਮਰੀਕਾ।
ਟੀਮ ਦੇ ਕੋਚ ਬਣੇ ਸੀ।
ਟੀਮ ਦੇ ਐਜ਼ ਏ ਕੋਚ ਜਿੰਨੀ ਵੀ ਆ ਪਾਵਰ ਲਿਫਟਿੰਗ ਆਪਣੀ ਬੈਂਚ ਪ੍ਰੈਸ ਚੈਂਪੀਅਨਸ਼ਿਪ ਹੋ ਰਹੀ ਆ, ਜਿਹੜੀ ਲਾਸਟ ਦੇ ਵਿੱਚ ਹੋਈ ਚੈਂਪੀਅਨਸ਼ਿਪ, ਉਹਦੇ ਐਜ਼ ਏ ਕੋਚ ਬਣ ਕੇ ਗਏ, ਕਿਉਂਕਿ ਇਹ ਵੀ ਸਪੋਰਟਸ ਨੂੰ ਬੜੀ ਵੱਡੀ ਮਹਾਨ ਸ਼ਖਸੀਅਤ ਆ। ਆਪਣਾ ਘਰ ਲਾਉਣਾ, ਆਪਣਾ ਟਾਈਮ ਕੱਢਣਾ ਬੜਾ ਔਖਾ ਹੁੰਦਾ। ਉਹ ਵੀ ਐਤਵਾਰ ਫੈਮਿਲੀ ਵਾਸਤੇ ਹੁੰਦਾ ਤੇ ਆਪਾਂ ਐਤਵਾਰ ਹੀ ਕੰਪੀਟੀਸ਼ਨ ਰੱਖਦੇ ਆ। ਉਹਨੂੰ ਮੈਨੇਜਮੈਂਟ ਕਰਨਾ, ਉਹਨੂੰ ਮੇਨਟੇਨਸ ਰੱਖਣਾ, ਫਾਦਰ ਸਾਹਿਬ ਬਾਹਰ ਆ, ਇਕੱਲੇ ਸਿਰ ਤੇ ਘਰ ਆ, ਤੇ ਜਿੰਨਾ ਵੀ ਕੰਪੀਟੀਸ਼ਨ ਵੀਰ ਨੇ ਅੱਜ ਅਸੀਂ ਆਰਗੇਨਾਈਜ਼ ਕੀਤਾ, ਸਭ ਤੋਂ ਪਹਿਲਾਂ ਇਹਦਾ ਬੜਾ ਵੱਡਾ ਸਹਿਯੋਗ ਹੈਗਾ। ਭਾਵੇਂ ਲੇਟ ਆਇਆ, ਪਰ ਸਾਡੀ ਅੰਤਰਾਤਮਾ ਇੱਕ ਹੀ ਹੈਗੀ ਆ। ਇਹ ਨਹੀਂ ਵੀ ਇਹ ਲੇਟ ਆਇਆ ਤੇ ਅਸੀਂ ਕੋਈ ਗੁੱਸਾ ਕਰਨਾ ਜਾਂ ਨਾਰਾਜ਼ਗੀ ਕਰਨੀ ਆ। ਸੈਕੰਡਲੀ ਗੱਲ ਇਹ ਕਿ ਮੈਂ ਆਪਣੇ ਬੱਚਿਆਂ ਦੇ ਹਿਸਾਬ ਨਾਲ, ਏਜ ਦੇ ਅਕੋਰਡਿੰਗ ਜਿਹੜੀ ਉਹ ਗੇਮ ਹੈ ਨਾ, ਮੈਂ ਬੱਚਿਆਂ ਨੂੰ ਕਰਾਉਣ ਲੱਗ ਪਿਆ ਤੇ ਮੈਂ ਕਿਹਾ ਨਹੀਂ ਯਾਰ, ਹੁਣ ਬੱਚਿਆਂ ਨੂੰ ਕਰਾਈਏ, ਆਪ ਵਾਧੂ ਕੰਪੀਟੀਸ਼ਨ ਖੇਡ ਲਿਆ ਤੇ ਬਹੁਤ ਆ। ਇਹਨੇ ਮੈਨੂੰ ਮੋਟੀਵੇਸ਼ਨ ਕੀਤਾ, ਇਹਨੇ ਮੈਨੂੰ ਕਿਹਾ ਨਹੀਂ ਭਾਜੀ, ਭਾਵੇਂ ਤੁਸੀਂ ਵੱਡੇ ਜੇ, ਜਿੱਦਾਂ ਵੀ ਮਰਜ਼ੀ ਆ, ਬਾਈ ਸਾਲ ਪੁਰਾਣਾ ਪਿਆਰ ਆ, ਮੈਂ ਤੁਹਾਡੇ ਕੰਪੀਟੀਸ਼ਨ ਖੇਡਦਾ ਰਿਹਾ, ਪਰ ਤੁਸੀਂ ਐਲੀਜੀਬਲ ਜੇ, ਤੁਹਾਡੇ 'ਚ ਇੱਕ ਪਾਵਰ ਆ, ਜਨੂੰਨ ਆ, ਤੁਹਾਡੇ 'ਚ ਜੋਸ਼ ਆ, ਤੁਸੀਂ ਕਰੋ। ਪਹਿਲਾ ਕੰਪੀਟੀਸ਼ਨ ਨੇ ਮੈਨੂੰ ਖਿਡਾਇਆ, ਫਿਰ ਉਸ ਤੋਂ ਬਾਅਦ ਆਪਾਂ ਗੋਆ ਗਏ, ਉੱਥੋਂ ਆਇਆ, ਫਿਰ ਮੈਂ ਬਾਹਰ ਖੇਲਣ ਗਿਆ ਤੇ ਮੇਰੇ ਭਰਾ ਦਾ ਵੀ ਬੜਾ ਇਹਦੇ ਵਿੱਚ ਯੋਗਦਾਨ ਆ ਕਿ ਜਿਹਨੇ ਸਾਨੂੰ ਇਸ ਪਾਸੇ ਲਾਇਆ। ਬਾਕੀ ਇਹ ਜ਼ਿਆਦਾ ਬੋਲਦਾ ਨਹੀਂ ਆ, ਥੋੜ੍ਹਾ ਕੁ ਬੋਲੂਗਾ ਤੇ ਪਰ ਬੋਲੂਗਾ ਜ਼ਰੂਰ, ਕਿਉਂਕਿ ਡਾਊਨ ਟੂ ਅਰਥ ਆ। ਸਾਬੀ ਗੋਗਨਾ, ਕਾਮਨਵੈਲਥ ਚੈਂਪੀਅਨ।
ਤਿੰਨ ਵਾਰੀ Australia, New Zealand, Canada, Japan world championship India team ਦਾ ਕੋਚ ਬਣ ਕੇ ਗਿਆ ਸੀ ਯੂ ਐਸ ਏ ਅਤੇ ਸਤਾਰਾਂ ਵਾਰੀ ਨੈਸ਼ਨਲ ਚੈਂਪੀਅਨ ਆ। ਅਤੇ ਰਾਣੇ ਭਾਈ ਨੂੰ ਬਹੁਤ ਬਹੁਤ ਮੁਬਾਰਕਾਂ, ਕੰਪੀਟੀਸ਼ਨ ਇੱਥੇ ਵਧੀਆ ਕਰਵਾਇਆ ਇਹਨਾਂ ਨੇ। ਮੈਂ ਧੰਨਵਾਦ ਕਰਦਾ ਰਾਣੇ ਭਾਈ ਦਾ, ਇਹ ਮੇਰੇ ਵੱਡੇ ਭਰਾ ਹੈ।
ਅੱਜ ਦੇ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਸਰ?
ਯੂਥ ਨੂੰ ਇਹੀ ਮੇਰਾ ਨਸ਼ੇ ਤੋਂ ਰਹਿਤ ਰਹਿਣਾ ਚਾਹੀਦਾ, ਨਸ਼ਾ ਨਹੀਂ ਕੋਈ ਕਰਨਾ ਚਾਹੀਦਾ, ਆਪਣੇ ਸਿਹਤ ਵੱਲ ਖਿਆਲ ਰੱਖਣਾ ਚਾਹੀਦਾ। ਠੀਕ ਹੈ।
ਰਾਣਾ ਜੀ ਜਿਹੜੇ ਬੱਚਿਆਂ ਨੂੰ, ਨੌਜਵਾਨਾਂ ਨੂੰ ਪ੍ਰਮੋਟ ਕਰ ਰਹੇ ਨੇ, ਬੜਾ ਇੱਕ ਸੰਘਰਸ਼ ਹੁੰਦਾ, ਬੜਾ ਇੱਕ ਵੱਡਾ ਉਪਰਾਲਾ ਹੁੰਦਾ ਵਾ, ਇਹਨਾਂ ਦੇ ਉਪਰਾਲੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ। ਹਾਂਜੀ। ਪਹਿਲੇ ਬਹੁਤ ਵਧੀਆ ਕੰਮ ਕਰਦੇ ਭਾਜੀ, ਅੱਗੇ ਸਾਰਿਆਂ ਨੂੰ ਮੋਟੀਵੇਸ਼ਨ ਕਰਦੇ ਆ ਜਿੰਮ ਦੇ ਵਿੱਚ ਸਾਰਾ। ਅਗਾਂਹ ਵੀ ਉਹਨਾਂ ਬੱਚੇ ਲਾਏ, ਅਗਾਂਹ ਵੀ ਹੁਣ ਜਿੱਦਾਂ ਆਪਾਂ ਇੱਥੋਂ ਸਿਲੈਕਸ਼ਨ ਹੋਊਗੀ, ਜਿਹੜੇ ਵਧੀਆ ਬੱਚੇ ਹੋਣਗੇ ਉਹਨੂੰ ਗੋਆ ਲੈ ਕੇ ਜਾਵਾਂਗੇ। ਫਿਰ ਉਸ ਤੋਂ ਬਾਹਰ ਜਿਹੜੇ ਬਾਹਰ ਹਰਿਆਣਾ ਹਰਿਆਣਾ ਉਹ ਹਰਿਆਣੇ ਹੋ ਰਹੀ ਆ ਅਤੇ ਉਸ ਫਰੀਦਾਬਾਦ, ਫਿਰ ਉਸ ਤੋਂ ਬਾਅਦ ਜਿੱਦਾਂ ਅਗਾਂਹ ਇੰਟਰਨੈਸ਼ਨਲ ਹੋਣਗੇ, ਉੱਥੇ ਵੀ ਦੇਖਾਂਗੇ ਸਾਰੇ ਬੱਚੇ।
ਹਰਿਆਣੇ ਹੋ ਰਹੀ ਹੈ, ਹਰਿਆਣੇ ਆ।